ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ, ਅੱਜ ਰਾਤ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ, ਕਿਉਂਕਿ ਪੰਜਾਬ ਦੇ ਵਿੱਚ ਮੌਸਮ ਦੇ ਵਿੱਚ ਵੱਡਾ ਬਦਲਾਅ ਹੁਣ ਦੇਖਣ ਨੂੰ ਮਿਲ ਰਿਹਾ ਹੈ। ਮੌਸਮ ਗਰਮੀਆਂ ਵੱਲ ਜਾ ਰਿਹਾ, ਤਾਂ ਅਜਿਹੇ ਦੇ ਵਿਚਕਾਰ ਦਿਨ ਦੇ ਸਮੇਂ ਕੜਾਕੇ ਦੀ ਧੁੱਪ ਅਤੇ ਸੇਕ ਪੈਣਾ ਸ਼ੁਰੂ ਹੋ ਚੁੱਕਿਆ। ਗਰਮੀ ਦਾ ਪ੍ਰਕੋਪ ਲਗਾਤਾਰ ਵੱਧਦਾ ਹੋਇਆ ਦੇਖਦੇ ਸਾਨੂੰ ਇਹੀ ਆਭਾਸ ਹੋ ਰਿਹਾ ਕਿ ਅੱਜ ਰਾਤ ਵੀ ਪੰਜਾਬ ਦੇ ਵਿੱਚ ਚੰਗੀ ਗਰਮੀ ਪਵੇਗੀ। ਦਿਨ ਦੇ ਤਾਪਮਾਨ 35 ਡਿਗਰੀ ਦੇ ਨੇੜੇ ਤੇੜੇ ਹੱਥ ਲਗਾ ਰਹੇ ਤੇ ਰਾਤ ਦੇ ਤਾਪਮਾਨ ਵੀ ਹੁਣ ਕਿਤੇ ਨਾ ਕਿਤੇ 20 ਡਿਗਰੀ ਦੇ ਨੇੜੇ ਤੇੜੇ ਪਹੁੰਚਦੇ ਹੋਏ ਦਿਖਾਈ ਦੇਣਗੇ। ਅੱਜ ਰਾਤ ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਸੈਟਲਾਈਟ ਇਮੇਜ ਤੋਂ ਵੀ ਕਲੀਅਰ ਹੋ ਰਿਹਾ ਕਿ ਪੰਜਾਬ ਦਾ ਮੌਸਮ ਕਾਫੀ ਹੱਦ ਤੱਕ ਕਲੀਅਰ ਹੈ, ਮੌਸਮ ਸਾਫ਼ ਹੈ, ਜਿਸ ਦੇ ਨਾਲ ਪੰਜਾਬ ਦੇ ਵਿੱਚ ਜਿਹੜੇ ਹਾਲਾਤ ਨੇ ਉਹ ਗਰਮੀ ਵਾਲੇ ਹੀ ਬਣਦੇ ਹੋਏ ਦਿਖਾਈ ਦੇਣਗੇ। ਗੱਲ ਕੀਤੀ ਜਾਵੇ ਤਾਂ ਮੌਸਮ ਜਿਹੜਾ ਕਾਫੀ ਹੱਦ ਤੱਕ ਕਲੀਅਰ ਹੋ ਚੁੱਕਿਆ, ਜਿਸ ਦੇ ਨਾਲ ਅੱਜ ਰਾਤ ਤਾਪਮਾਨ 20 ਡਿਗਰੀ ਤੱਕ ਬਣਿਆ ਰਹੇਗਾ। ਉਮੀਦ ਇਹੀ ਹੈ ਕਿ ਪੰਜਾਬ ਦੇ ਵਿੱਚ ਹਵਾ ਜਿਹੜੀ ਹੈ ਅੱਜ ਰਾਤ ਤੋਂ ਪੂਰਬ ਦਿਸ਼ਾ ਤੋਂ ਚੱਲੇਗੀ, ਜਿਸ ਦੇ ਨਾਲ ਹੋਰ ਜ਼ਿਆਦਾ ਗਰਮੀ ਦਾ ਅਹਿਸਾਸ ਹੁੰਦਾ ਦਿਖਾਈ ਦੇਵੇਗਾ, ਕਿਉਂਕਿ ਜਿਹੜੀ ਪੂਰਬੀ ਹਵਾ ਚੱਲਦੀ ਹੈ ਤਾਂ ਗਰਮੀ ਪੰਜਾਬ ਦੇ ਵਿੱਚ ਵੱਧ ਜਾਂਦੀ ਹੈ। ਤਾਂ ਅੱਜ ਰਾਤ ਐਵਰੇਜ ਤਾਪਮਾਨ 20 ਡਿਗਰੀ ਦੇ ਨੇੜੇ ਤੇੜੇ ਦੇਖਣ ਨੂੰ ਮਿਲੇਗਾ। ਜਿਹੜੇ ਕਿਸਾਨ ਵੀਰ ਖੇਤਾਂ ਨੂੰ ਪਾਣੀ ਵਗੈਰਾ ਲਗਾ ਰਹੇ ਨੇ, ਉਹਨਾਂ ਨੂੰ ਕੋਈ ਚਿੰਤਾ ਕਰਨ ਦੀ ਲੋੜ ਨਹੀਂ ਹੈ। ਮੌਸਮ ਹੁਣ 2-3 ਦਿਨ ਠੀਕ ਹੀ ਬਣਿਆ ਰਹੇਗਾ, ਸਾਫ਼ ਮੌਸਮ ਦੀ ਹੀ ਉਮੀਦ ਹੈ। ਬਾਕੀ ਕੋਈ ਵੱਡੀ ਅਪਡੇਟ ਨਹੀਂ ਹੈ। ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਕਮੈਂਟ ਕਰਕੇ ਦੱਸ ਦਿਓ। ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹਿ ਸਕੇ। ਅਗਲੀ ਜਾਣਕਾਰੀ ਜਿਵੇਂ ਹੀ ਪ੍ਰਾਪਤ ਹੋਵੇਗੀ, ਲੈ ਕੇ ਜਲਦ ਮਿਲਦੇ ਹਾਂ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।